ਲਾਰੈਂਸ ਬਿਸ਼ਨੋਈ ਦੀ Interview ਨੂੰ ਲੈ ਕੇ ਹਜੇ ਵੀ ਵਿਵਾਦ ਜਾਰੀ ਹੈ ਤੇ ਦੱਸ ਦਈਏ ਕਿ ਹੁਣ ਹਾਈ ਕੋਰਟ ਦੇ ਵੱਲੋਂ AG ਨੂੰ ਚੰਗੀ ਝਾੜ ਪਾਈ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਕਿਵੇਂ Interview ਗਈ ਤੇ ਜਿਸ ਤੋਂ ਬਾਅਦ ਕਿਵੇਂ Interview ਹੋਈ ਤੇ ਜਿਸ ਨੂੰ ਲੈ ਕੇ ਲਗਾਤਾਰ ਸਵਾਲ ਹਾਈ ਕੋਰਟ ਦੇ ਵੱਲੋਂ AG ਨੂੰ ਕੀਤੇ ਗਏ। ਤੇ ਦੱਸ ਦਈਏ ਕਿ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਦੋਸ਼ੀਆਂ ਨੂੰ ਕੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹਾਈ ਕੋਰਟ ਨੇ ਮਾਮਲੇ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਸਖਤ ਝਾੜ ਪਾਈ ਹੈ ਤੇ ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਸਕੱਤਰ ਅਤੇ ਗ੍ਰਹਿ ਸਕੱਤਰ ਨੂੰ ਜਿਹੜਾ ਕਿ ਦੋ ਵਜੇ ਤੱਕ ਪੇਸ਼ ਹੋਣ ਦੇ ਲਈ ਕਿਹਾ ਤੇ ਉਦੋਂ ਤੱਕ ਸੁਣਵਾਈ ਜਿਹੜੀ ਕਿ ਮੁਲਤਵੀ ਕਰ ਦਿੱਤੀ ਹੈ ਤੇ ਹੁਣ ਦੋ ਵਜੇ ਮਾਮਲੇ ਦੀ ਸੁਣਵਾਈ ਸ਼ੁਰੂ ਹੋ ਜਾਵੇਗੀ। ਤੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ Interview ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈਕੋਰਟ ਨੇ ਸਖਤ ਰੁਖ ਅਪਣਾਇਆ ਹੈ। ਹਾਈਕੋਰਟ ਨੇ ਮਾਮਲੇ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਸਖਤ ਝਾੜ ਪਾਈ ਹੈ ਤੇ ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਸਕੱਤਰ ਅਤੇ ਗ੍ਰਹਿ ਸਕੱਤਰ ਨੂੰ ਦੋ ਵਜੇ ਪੇਸ਼ ਹੋਣ ਦੇ ਲਈ ਕਿਹਾ ਹੈ ਤੇ ਉਦੋਂ ਤੱਕ ਸੁਣਵਾਈ ਮੁਲਤਵੀ ਕਰ ਦਿੱਤੀ ਹੈ ਤੇ ਹੁਣ ਦੋ ਵਜੇ ਮਾਮਲੇ ਦੀ ਸੁਣਵਾਈ ਸ਼ੁਰੂ ਹੋਵੇਗੀ। ਮਾਮਲੇ ਦੀ ਸੁਣਵਾਈ ਦੌਰਾਨ ਦੱਸ ਦਈਏ ਕਿ ਰਾਜਸਥਾਨ ਦੇ ਐਡਵੋਕੇਟ ਜਨਰਲ ਬੀਸੀ ਰਾਹੀ ਸੁਣ ਜਿਹੜਾ ਕਿ ਸੁਣਵਾਈ ਵਿੱਚ ਪੇਸ਼ ਹੋਏ ਤੇ Video ਕਾਨਫਰੰਸ ਜ਼ਰੀਏ ਪੇਸ਼ ਹੋਏ ਤੇ ਇਸ ਮੌਕੇ ਹਾਈ ਕੋਰਟ ਨੇ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਕਿਹਾ ਕਿ ਐਸ I T ਦੀ ਜਿਹੜੀ ਕਿ ਰਿਪੋਰਟ ਅਨੁਸਾਰ ਲਾਰੈਂਸ ਦਾ ਦੂਜਾ Interview ਰਾਜਸਥਾਨ ਵਿੱਚ ਹੋਇਆ ਤੇ ਇਸ ਲਈ ਇਸ ਮਾਮਲੇ 'ਚ ਦਰਜ ਕੀਤੀ ਗਈ ਦੂਜੀ ਐਫ ਆਈ ਆਰ ਤੁਹਾਡੇ ਕੋਲ ਭੇਜੀ ਜਾ ਰਹੀ ਹੈ। ਤੇ ਸੁਣਵਾਈ ਦੌਰਾਨ ਡੀਜੀਪੀ ਜਿਹੜੇ ਕਿ ਪ੍ਰਮੋਦ ਕੁਮਾਰ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਜਿਹੜੀ ਕਿ ਜਾਂਚ ਉਹਨਾਂ ਨਾਲ ਸਾਂਝੀ ਕਰਨਗੇ। ਰਾਜਸਥਾਨ ਦੇ ਐਡਵੋਕੇਟ ਜਨਰਲ ਨੇ ਹਾਈ ਕੋਰਟ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਰਿਪੋਰਟ ਆਉਂਦੇ ਹੀ ਜਾਂਚ ਸ਼ੁਰੂ ਕਰ ਦੇਣਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਦੋ ਇੰਟਰਵਿਊਅਰ ਸੰਬੰਧੀ ਦੋ ਐਫ ਆਈ ਆਰ ਹਨ। ਪਹਿਲੀ ਐਫ ਆਈ ਆਰ ਜਿਹੜੀ ਕਿ ਪਹਿਲੀ Interview ਸੰਬੰਧੀ ਅਤੇ ਦੂਜੀ ਐਫ ਆਈ ਆਰ ਦੂਜੀ Interview ਸੰਬੰਧੀ ਦਰਜ ਕੀਤੀ ਗਈ ਸੀ ਤੇ ਪਹਿਲਾ Interview ਜਿਹੜਾ ਕਿ ਖਰੜ ਪੰਜਾਬ ਵਿੱਚ ਹੋਇਆ ਤੇ ਇਸ ਲਈ ਪੰਜਾਬ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾਵੇਗੀ। ਤੇ ਦੂਸਰੀ Interview ਰਾਜਸਥਾਨ ਦੇ ਜੈਪੁਰ ਦੀ ਕੇਂਦਰੀ ਜੇਲ੍ਹ ਵਿੱਚ ਹੋਈ ਤੇ ਇਸ ਲਈ ਰਾਜਸਥਾਨ ਪੁਲਿਸ ਵੱਲੋਂ ਐਫ ਆਈ ਆਰ ਜਿਹੜੀ ਕਿ ਜਾਂਚ ਕੀਤੀ ਜਾਵੇਗੀ। ਤੇ ਰਾਜਸਥਾਨ ਦੇ ਐਡਵੋਕੇਟ ਜਨਰਲ ਦਾ ਨਾਂ ਜਿਹੜਾ ਕਿ ਰਾਜਿੰਦਰ ਪ੍ਰਸਾਦ, ਹਾਈ ਕੋਰਟ ਨੇ ਐਡਵੋਕੇਟ ਜਨਰਲ ਨੂੰ ਇੱਕ ਚੰਗੀ ਝਾੜ ਪਾਈ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਦੇ ਐਡਵੋਕੇਟ ਜਨਰਲ ਤੋਂ ਪੁੱਛਿਆ ਪੁੱਛਿਆ ਹੈ ਕਿ ਉਹਨਾਂ ਨੇ ਹੁਣ ਤੱਕ ਕੀ ਕੀਤਾ ਹੈ। ਤੁਹਾਡੀ ਸਰਕਾਰ ਨੇ ਪਹਿਲਾਂ ਕਿਹਾ ਕਿ ਪੰਜਾਬ 'ਚ Interview ਨਹੀਂ ਲਈ ਗਈ ਤੇ ਹੁਣ ਦੱਸੋ ਇਹ Interview ਪੰਜਾਬ 'ਚ ਕਿਵੇਂ ਹੋਈ। ਹੁਣ ਛੋਟੇ ਅਧਿਕਾਰੀਆਂ ਖਿਲਾਫ ਕਾਰਵਾਈ ਕਰਕੇ ਮੁੱਖ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਤੇ ਉੱਥੇ ਲਾਰੈਂਸ ਨਾਲ ਬੁਲਟ ਪ੍ਰੂਫ ਗੱਡੀ ਤੇ ਦਰਜਨਾਂ ਗੱਡੀਆਂ ਦਾ ਸਫ਼ਰ ਕਿਵੇਂ ਹੋਇਆ ਇਹ Interview, ਕੀ ਇਸ ਲਈ ਮੋਹਾਲੀ ਦਾ ਐਸਐਸਪੀ ਜ਼ਿੰਮੇਵਾਰ ਨਹੀਂ? ਪੰਜਾਬ ਦੇ ਐਡਵੋਕੇਟ ਜਨਰਲ ਨੇ ਕਿਹਾ ਕਿ ਰਿਪੋਰਟ ਮਿਲਦੇ ਹੀ ਕਾਰਵਾਈ ਕੀਤੀ ਜਾਵੇਗੀ ਤੇ ਹਾਈ ਕੋਰਟ ਨੇ ਕਿਹਾ ਕਿ ਹੁਣ ਤੁਹਾਡੇ ਕੋਲ ਪੂਰੀ ਪੂਰੀ ਜਾਣਕਾਰੀ ਹੈ ਤੇ ਇਹ Interview ਕਦੋਂ ਅਤੇ ਕਿੱਥੇ ਹੋਈ ਹੈ, ਸਰਕਾਰ ਹੁਣ ਕਾਰਵਾਈ ਕਰਨ ਤੋਂ ਕਿਉਂ ਬਚ ਰਹੀ ਹੈ? ਤੇ ਉੱਥੇ ਹੁਣ ਅਸੀਂ ਤੁਹਾਨੂੰ ਜਿਹੜਾ ਕਿ ਦੋ ਵਜੇ ਤੱਕ ਦਾ ਸਮਾਂ ਦਿੰਨੇ ਆ ਤੇ ਹੁਣ ਦੋ ਵਜੇ ਤੱਕ ਦੱਸੋ ਕਿ ਕੀ ਕਾਰਵਾਈ ਹੋਈ ਹੈ। ਹੁਣ ਦੋ ਵਜੇ ਮੁੱਖ ਸਕੱਤਰ ਅਤੇ ਗ੍ਰਹਿ ਸਕੱਤਰ ਜਿਹੜੇ ਕਿ ਖੁਦ ਹਾਜ਼ਰ ਹੋ ਕੇ ਦੱਸਣਗੇ ਕਿ ਕਾਰਵਾਈ ਕੀਤੀ ਗਈ ਕਿ ਕੀ ਕਾਰਵਾਈ ਕੀਤੀ ਗਈ ਹੈ। ਤੇ ਹਾਈ ਕੋਰਟ ਨੇ ਹੁਣ ਇਸ ਮਾਮਲੇ 'ਚ ਸਖਤ ਰੁਖ ਅਖਤਿਆਰ ਕੀਤਾ ਹੈ ਤੇ ਹਾਈ ਕੋਰਟ ਨੇ ਕਿਹਾ ਕਿ ਆਮ ਲੋਕਾਂ ਦਾ ਭਰੋਸਾ ਟੁੱਟ ਗਿਆ ਹੈ ਤੇ ਸਰਕਾਰ ਨੂੰ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਤੇ ਅੱਜ ਹੀ ਇਹ ਜਿਹੜਾ ਖਬਰ ਪ੍ਰਕਾਸ਼ ਜਿਹੜੀ ਕਿ ਪ੍ਰਕਾਸ਼ਿਤ ਹੋਏ ਕਿ ਲਾਰੈਂਸ ਜੇਲ੍ਹਾਂ ਤੋਂ ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਕਰ ਰਿਹਾ ਹੈ ਤੇ ਇਹਨਾਂ ਦੋ ਇੰਟਰਵਿਊਆਂ ਤੋਂ ਬਾਅਦ ਜੇਲ੍ਹ 'ਚ ਫਿਰੌਤੀ ਦੀਆਂ ਕਾਲ ਆਈਆਂ ਹਨ ਤੇ ਇਹਨਾਂ ਦੇ ਵਿੱਚ ਲਾਰੈਂਸ ਦੀਆਂ ਕਾਲਾਂ ਵੀ ਸ਼ਾਮਲ ਨੇ। ਤੇ ਦੱਸ ਦਈਏ ਕਿ ਇਹ ਮਾਮਲਾ ਮੁੜ ਜਸਟਿਸ ਅਨੁਪਿੰਦਰ ਗਰੇਵਾਲ ਅਤੇ ਜਸਟਿਸ ਲਪਿਤਾ ਬੈਨਰਜੀ ਦੇ ਬੈਚ ਕੋਲ ਆ ਗਿਆ ਹੈ ਤੇ ਇਸ ਬੈਚ ਵਿੱਚ ਅੱਜ ਸੁਣਵਾਈ ਹੋਈ ਹੈ ਤੇ ਇਹ ਦੋ ਵਜੇ ਦੁਬਾਰਾ ਸ਼ੁਰੂ ਹੋਵੇਗੀ। ਤੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ Interview ਮਾਮਲੇ ਦੇ ਵਿੱਚ ਅੱਜ ਫਿਰ ਤੋਂ ਜਿਹੜਾ ਕਿ ਹਾਈ ਕੋਰਟ ਨੇ AG ਨੂੰ ਚੰਗੀ ਝਾੜ ਪਾ ਦਿੱਤੀ ਹੈ ਤੇ ਹੁਣ ਇਹ Interview ਕਿਵੇਂ ਹੋਈ ਹੈ ਉਸ ਨੂੰ ਲੈ ਕੇ ਜਵਾਬ ਮੰਗਿਆ ਹੈ ਤੇ ਮੁੱਖ ਦੋਸ਼ੀਆਂ ਨੂੰ ਬਚਾਉਣ ਦੀ ਹਾਈ ਕੋਰਟ ਨੇ ਕਿਹਾ ਕਿ ਕੋਸ਼ਿਸ਼ ਨਾ ਕਰੋ। ਤੇ ਹੁਣ ਜਿਹੜਾ ਕਿ ਦੋ ਵਜੇ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ ਤੇ ਜਿਸ ਤੋਂ ਬਾਅਦ ਹਾਈ ਕੋਰਟ ਦਾ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ।